ਹਾਂਜੀ, ਤੇ ਗੁੱਡ ਮਾਰਨਿੰਗ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦਾ? ਤੇ ਹੁਣ ਆਇਆ ਪ੍ਰਭਾਤ ਫੇਰੀ ਤੋਂ ਤੇ ਮੈਂ ਕਿਹਾ ਸੈਰ ਕਰ ਆਈਏ ਥੋੜੀ ਬਹੁਤ ਸਵੇਰੇ। ਤੇ ਹੁਣ ਜੇ ਮੈਂ ਸੋ ਗਿਆ ਕੋਲ ਹੋ ਜਾਣੀ ਆ, ਥੋੜਾ ਤੁਰ ਆਈਏ। ਕੀਤਾ ਜੱਸੀ ਨੂੰ ਫੋਨ ਤੇ ਸ਼ੰਨੀ ਨੂੰ ਆਉਣ ਵਾਲੀ ਬੱਸ। ਵਾਈਬ ਚੈੱਕ ਕਰੋ ਬਈ ਸਵੇਰ ਦੀ। ਆ ਗਏ ਵੀ।
ਤੇ ਜਿੰਨੀ ਕਮਾਈ ਇੱਥੇ ਕਰਨੀ ਬਸ।
ਜ਼ਿਆਦਾ ਜ਼ਿਆਦਾ।
ਜ਼ਿਆਦਾ ਹੀ ਕਰਦੇ ਆ। ਉਹਨਾਂ ਨਾ ਮੁੰਡਾ ਦਾ ਪੇਪਰ ਲੱਗੇ ਆ ਮੁੰਡਾ ਹੱਥ ਪੈਂਦੇ ਆ।
ਤੇਰੀ ਵੀ ਕਹਿੰਦੀ ਨਹੀਂ ਬਾਹਰ ਜਾਣਾ।
ਜੋਗਿੰਦਰ ਉਹਨੂੰ ਕਹਿ।
ਆਹੋ।
ਉਹ ਟਰੈਕਟਰ ਹੋਣੇ ਨੇ ਇੱਥੇ ਗਏ ਦਾ।
ਸਲਾਹਾਂ ਮੋਟੀਆਂ ਇੱਧਰ।
ਉਹ ਟਰੈਕਟਰ ਇੱਕੋ ਹੈਗਾ, ਕੱਲ ਪਾਉਂਦੇ ਸੀ ਅਜੇ। ਉਹ ਉਧਰ ਪਾਉਂਦੇ, ਮੇਰਾ ਫੋਨ ਉਧਰ ਚੱਕ ਇੱਕ ਫੇਰਾ ਲੱਗ ਜਾਣਾ ਟਰੈਕਟਰ ਨਾਲ, ਮੁੜ ਕੇ ਫਿਰ ਕਈ ਚੀਜ਼ਾਂ ਨੂੰ ਬੋਲਣਾ। ਵਧੀਆ ਸੱਦੇ ਮੌਜਪੁਰ ਵਾਲਿਆਂ ਨੂੰ ਤੇ ਐਵੇਂ ਹੀ।
ਆਹੋ, ਸਟਾਰਟਿੰਗ ਹੀ ਬੜਾ ਵਧੀਆ ਕੀਤਾ ਸੀ।
ਹਾਂ,
ਆ ਰੇਸ਼ਮ ਅਨਮੋਲ ਕਿਹੜਾ ਆਉਂਦਾ ਅਨਮੋਲ?
ਐਵੇਂ ਬਾਵਾ ਬੂਵਾ ਆਏ ਪਹਿਲਾਂ ਵੇਖ ਲਾ।
ਇਹ ਪਹਿਲਾਂ ਵੀ ਸੱਦਿਆ ਸੀ ਇਹਨਾਂ ਨੇ। ਇਹ ਬਹੁਤ ਮਹਿੰਗਾ ਹੁੰਦਾ ਇਹ ਸਾਡੇ ਦੋ ਤਿੰਨ ਲਾਸਟ ਸਾਢੇ ਤਿੰਨ ਲੱਖ ਤੱਕ ਬਜਟ।
ਉਹ ਇਹਦੇ ਨਾਲ ਉਹ ਦੋਨੇ ਉਹ ਮੁੰਡੇ ਸੱਦ ਰਹੇ ਰੋਸ਼ਨ।
ਸਾਰੇ ਮੋੜ ਤੇ ਲਾ ਲਈ ਸਾਲਿਆਂ ਨਾਲ।
ਉਹ ਮੋੜ ਤੇ
ਨਿਆਣਿਆਂ ਦੇ ਸੁੱਟਦੇ ਉੱਤੇ ਉਹ ਸੰਤੇ ਬੰਤੇ ਨਹੀਂ ਉੱਥੇ ਹੀ ਹੋਣੇ।
ਘਰ ਸੁੱਟਦੇ ਕਿਤੇ। ਨਹੀਂ, ਸਾਰੇ ਬੋਰਡ ਤੇ ਪੰਗਾ ਪਾਉਣਾ ਫੇਰ। ਉਹ ਸਵੇਰੇ ਭੁੱਲੀ ਜਾਵੇ ਉਹ। ਉਹ ਡੱਬੀ ਨਹੀਂ ਬੰਨੀ। ਉਹ ਦੇਖੀ ਕਿੱਥੇ ਚੱਲ ਗਿਆ।
ਏਦਾਂ ਚੱਕਦੇ ਨਿਆਣੇ ਸਾਡੇ ਹੱਥ ਸਾਰੇ ਹੀ। ਹੱਥ ਚੱਕ ਲਾਪੇ ਸਵੇਰੇ ਸਵੇਰੇ। ਏਦਾਂ ਹੱਥ ਚੱਕਣੀ ਸਵੇਰੇ ਸਵੇਰੇ ਕਹਿ।
ਪਹਿਲੇ ਦੇਖ ਲਓ ਇੱਧਰ ਆ ਕੇ ਵਧਾਈਏ।
ਬਈ ਮੈਂ ਜਿੱਦਾਂ ਕਿਹਾ ਸੀ ਨਾ ਤੁਹਾਨੂੰ, ਸੈਰ ਕਰਕੇ ਜਦੋਂ ਮੈਂ ਆ ਗਿਆ ਘਰ ਨੀਂਦ ਆਇਆ ਨਹੀਂ ਤਾਂ ਉਹੀ ਗੱਲ ਹੋ ਗਈ। ਅਜੇ ਉੱਠਾ ਹੀ ਹੁਣ, ਪੀਏ ਪਾਣੀ ਪੂਣੀ ਕੁਝ ਖਾ ਪੀ ਕੇ ਚੱਲਦੇ ਜਿਮ ਲਾਈਏ। ਟਾਈਮ ਬਹੁਤ ਘਰ ਬੈਠਾ ਬਈ, ਕੋਲ ਬੜੀ ਕਰਤੀ। ਚੱਲੀਏ ਵੀ, ਸਕੂਟਰੀ ਲੱਗੀ ਪਾਪਾ ਜੀ ਹੁੰਦੇ ਘਰੇ, ਲਾਈਏ ਜਿਮ। ਹੋਰ ਦੀਪੇ ਭਾ ਕਿੱਦਾਂ? ਵਾਲੀ ਵੀ ਜਿਮ ਮੈਂ ਰਿਕਾਰਡ ਹੀ ਨਹੀਂ ਕੀਤੀ ਵੀਡੀਓ ਯਾਰ, ਹੈ ਨਹੀਂ ਦਿਲ ਕੀਤਾ ਜਿਮ। ਮੈਂ ਕਿਹਾ ਲਾ ਲਈਏ ਫੋਕਸ ਕਰਕੇ, ਕਿੰਨੇ ਦਿਨ ਹੋ ਗਏ ਲੱਗਦੀ ਨਹੀਂ ਯਾਰ। ਸਬਜ਼ੀ ਲੈ ਜਾਈਏ ਵੀ, ਭਾਈ ਹੈ ਹੀ ਨਹੀਂ, ਦੋ ਤਿੰਨ ਦਿਨ ਹੋ ਗਏ ਗਲੀ 'ਚ।
ਹੈ ਨਹੀਂ ਬਈ ਮੋੜ ਤੇ ਕੋਈ ਵੀ। ਕਰਦੇ ਫੋਨ ਇੱਕ ਦੂਜੇ ਨੂੰ, ਟਾਈਮ ਤੇ ਕੱਢੀਏ ਆਪਣਾ। ਅਰਸ਼ ਹੋਣੀ ਸਕੂਲ ਗਏ, ਮੇਰੇ ਹਿਸਾਬ ਨਾਲ ਸਾਰੇ ਸਕੂਲ ਹੀ ਗਏ ਆ। ਬਾਕੀ ਚਾਰ ਪੰਜ ਜਿਹੜੇ ਵਿਹਲੇ ਹੁਣ ਸੱਦਦੇ ਮੋੜ ਤੇ, ਟਾਈਮ ਪਾਸ ਕਰੀਏ। ਹਾਂਜੀ, ਤੇ ਸ਼ਾਮਾਂ ਦੇ ਵੱਜ ਗਏ ਛੇ, ਛੇ ਵਜੇ ਨਾ ਆ, ਛੇ ਵੱਜ ਗਏ ਵੀ। ਚੱਲੇ ਆ ਹੁਣ ਦਵਾਈ ਲੈਣ ਤੇ ਨਾਲੇ ਕੈਪ ਲਈ ਆਈਏ। ਮੈਂ ਕਿਹਾ ਠਾਰ ਹੋ ਜਾਂਦੀ ਸਵੇਰੇ, ਲਿਆਉਣੀ ਦੂਜੀ ਫੈਸ਼ਨ ਵਾਲੀ ਆ। ਦਵਾਈ ਮਿਲ ਗਈ ਬਈ, ਕੈਪ ਲੈਣ ਆਈ ਸੀ, ਉਹ ਤੇ ਮਿਲੀ ਨਹੀਂ। ਸੋਮਵਾਰ ਆਉਣਾ ਸਟੋਕ ਕਹਿੰਦੇ ਭੈਣੀਓ, ਦੇਖਦੇ ਇੱਕ ਵਾਰ। ਸਿਆਲ ਆ ਗਿਆ ਬਈ, ਤਾਂ ਦਾਣੇ ਖਾਣੇ ਹੀ ਖਾਣੇ ਮੱਕੀ ਦੇ ਕਹਿੰਦੇ। ਗੋਪੀ ਹੋਣੀ ਕੇਕ ਲੈ ਕੇ ਆਏ ਇੱਧਰ, ਹੁਣੇ ਮਿਲਿਆ ਇੱਥੇ ਮੈਨੂੰ। ਕੇਕ ਫੜਿਆ ਕਹਿੰਦੇ ਹੱਥ 'ਚ ਇਹਨੇ। ਕਹੋ ਬਈ ਸਪਰਿੰਗ ਰੋਲ ਇਹ
ਹੈ ਕੀ ਏ?
ਟੁੰਗ ਟੁੰਗ
ਕੀ ਆ? ਕਿਹੜੇ ਰੋਪ?
ਸਪਰਿੰਗ ਰੋਲ ਆ ਇਹ।
ਖਾਲਾ।
ਧਿਆਨ ਨਾਲ ਖਾਈ, ਗਰਮੀ ਵਿੱਚ ਡੋਬ ਲਾ ਫੇਰ ਲਾ।
ਹਾਂਜੀ, ਤੇ ਬਾਬਿਓ ਆ ਗਿਆ ਅਗਲੇ ਦਿਨ ਦੇ ਨਾਲ ਜਿਮ ਆਇਆ ਹੁਣ ਤੇ ਅੱਜ ਫੇਰ ਬੜੀ ਲੇਟ ਆ। ਤੇ ਵੈਸੇ ਚਲੋ ਵਧੀਆ, ਇਕੱਲੇ ਲਾਉਣੀ ਹੁਣ ਜਿਮ, ਪਹਿਲਾਂ ਰੌਲਾ ਗੋਲਾ ਬੜਾ ਹੁੰਦਾ ਏ, ਲੱਗਣੀ ਨਹੀਂ ਉਦੋਂ, ਸੈੱਟ ਹੀ ਨਹੀਂ ਮਿਲਣਾ ਲਾਉਣ ਨੂੰ। ਹੁਣ ਠੀਕ ਆ, ਹੁਣ ਟਾਈਮ ਕੱਢਣਾ ਬਸ ਆਪਣੇ ਲਈ, ਮਸਤ ਰਿਹਾ ਕਰਨਾ ਆਪਣੇ ਤੇ। ਪਹਿਲਾਂ ਹੁੰਦਾ ਸੀ ਨਾ ਜਿੱਦਾਂ ਭੱਜ ਜਾਣਾ ਕਿਸੇ ਦੇ ਕੰਮ ਕਾਰ, ਨਹੀਂ, ਮਸਤ ਰਹਿਣਾ ਬਸ। ਕਿੰਨੀ ਸਾਇਲੈਂਟ ਵੀ ਜਿਮ ਲੱਗਣ ਦੀ, ਲਾਉਣ ਦਾ ਵੀ ਹੁਣ ਮਜ਼ਾ ਆਉਣਾ। ਪਹਿਲਾਂ ਨਹੀਂ ਤੇ ਇੱਥੇ ਤੱਕ ਭਰੀ ਹੋਣੀ, ਸਾਰੇ ਮੁੰਡੇ ਲਾਉਂਦੇ ਹੋਣੇ। ਹੁਣ ਟਾਈਮ ਥੋੜਾ ਚੇਂਜ ਹੋ ਗਿਆ। ਲਾਈਟ ਲੂਟ ਚਲਾਈਏ ਪਹਿਲਾਂ ਤੇ। ਹੂੰ ਜਿਮ ਲਾ ਲਈ ਬਈ ਅਸੀਂ ਤੇ। ਸਭ ਨਾਲੋਂ ਵਧੀਆ ਹੈੱਡਫੋਨ ਇਹ ਆ ਵਾਇਰ ਵਾਲੇ, ਦੂਜੇ ਨਹੀਂ ਵਧੀਆ ਲੱਗਦੇ। ਉਹ ਸੋਰੀ ਦੇ ਕੰਫਰਟ ਜ਼ੋਨ 'ਚ ਹੀ ਨਹੀਂ ਆਉਂਦੇ, ਇਹ ਵਧੀਆ ਸਗੋਂ। ਚੱਲਦੇ ਆ ਬਈ ਘਰ, ਖਾਈਏ ਪੀਏ ਹੁਣ ਜਾ ਕੇ ਕੁਝ, ਦੇਖਦੇ ਕੀ ਰੂਟੀਨ ਬਣਦੀ ਕੀ ਨਹੀਂ। ਪਹਿਲਾਂ ਤੇ ਮੈਂ ਆ ਗਿਆ ਸੀ ਬਈ ਜਿਮ ਤੋਂ, ਹੁਣ ਚੱਲਾਂ ਕਰਨ ਵੱਲ। ਮਾਈਕ ਹੀ ਮੇਰਾ ਮਿਨੀ ਜਿਹੜੇ ਛੋਟੇ ਛੋਟੇ ਹੁੰਦੇ ਦੋ, ਉਹ ਕਰਨ ਕੋ ਆਇਆ ਕਿ ਮੁਕੇ ਮੋਟਰਸਾਈਕਲ ਤੇ ਕਿੱਦਾਂ ਜਾਈਦਾ, ਬਾਈਕ ਨਹੀਂ ਸਾਫ਼ ਹੁੰਦੀ, ਮੈਂ ਲਿਆਈਏ, ਨਾਲੇ ਯੂਜ਼ ਹੋ ਜੂਗੀ ਇਸੇ ਬਹਾਨੇ। ਇੱਕ ਦੋ ਵਾਰ ਟਰਾਈ ਕੀਤੀ ਸੀ ਜਦੋਂ ਮੈਂ ਮੰਗਾਈ ਸੀ ਆਨਲਾਈਨ। ਚੱਲਦੇ ਆ ਉੱਧਰ ਨੂੰ ਵੀ। ਸਿੰਘ ਡਰਦਾ ਕਿਉਂ ਆ?
ਇਹ ਮਾਮਾ ਜੀ ਵੀਡੀਓ ਬਣਾਉਂਦਾ ਮੇਰਾ ਨਾ।
ਵੀਡੀਓ ਤੈਨੂੰ ਕਰਦੇ ਆ ਫੇਮਸ ਹੌਲੀ ਹੌਲੀ। ਹੈਂ, ਚੱਲੀਏ ਵੀ ਮੌਜਪੁਰ ਮੇਲਾ ਦੇਖਣ। ਕੀ ਆ?
ਦੇਖੋ ਵੀ ਰੌਣਕ ਪਿੰਡ ਮੌਜਪੁਰ।
ਚਾਹੁੰਦੀਆਂ ਨੇ, ਸੋ ਉਹ ਖੁੱਲ ਕੇ ਤਾੜੀ ਮਾਰੋ ਕੋਈ। ਜਿਹੜੇ ਦੇ ਵੀਰ ਸੱਥਾਂ ਦੇ ਫੈਸਲੇ ਕਰਦੇ ਨੇ, ਉਹ ਤਾੜੀਆਂ ਮਾਰੋ ਕਰੀ ਖੁੱਲ ਕੇ। ਸੋ ਹਾਂਜੀ, ਆਓ ਅਗਲੇ ਗੀਤਾਂ ਨਾਲ, ਉਹਨਾਂ ਗੀਤਾਂ ਦਾ ਪੰਜਾਬ।
ਇਹ ਭਾਈ ਮੇਲਾ ਤਾਂ ਹੀ ਗਾਣੇ ਚੱਲਣ ਦੇ ਉੱਧਰ ਪੁਰਾਣੇ ਕਰਦੇ ਵੀ ਇੰਜੋਏ। ਹੁਣ ਆ ਵੀਰ ਮਿਲਣ ਆਇਆ ਆਪਾਂ ਨੂੰ। ਚਲੋ ਵੀ ਓਕੇ, ਆ ਭਰਾ ਮਿਲਣ ਆਇਆ। ਓਕੇ ਓਕੇ ਵੀਰੇ, ਓਕੇ। ਇੱਧਰ ਦੇਖੋ ਵੀ ਰੌਣਕ, ਮੀਟ ਮੱਛੀ ਆਂਡਾ ਲੈਣਾ ਇਹ ਵੀ ਕੋਕ। ਬਾਕੀ ਕਰਨ ਦੇ ਉਧਰ ਜਨਤਾ ਇੰਜੋਏ, ਪੈਗ ਸ਼ੈਗ ਚੱਲਣ ਦੇ ਉਹਨਾਂ ਦੇ ਪੂਰੇ। ਅੱਜ ਹੋਣਗੀ ਹੱਥ ਸ਼ਾਮੀ ਇੱਥੇ ਹੀ। ਹੂੰ ਬਈ ਮੇਲਾ ਤੇ ਕਰਨ ਦੇ ਇੰਜੋਏ, ਮਾਈਕ ਟਰਾਈ ਕਰਕੇ ਦੇਖਣ ਦੇ। ਮੈਂ ਕਿਹਾ ਨਾਲ ਦੇਖੀਏ ਸਾਊਂਡ ਕੁਆਲਿਟੀ ਕੀ ਹੁੰਦੀ ਕੀ ਨਹੀਂ ਹੁੰਦੀ, ਤਾਂ ਸ਼ੋਰ ਸ਼ਰਾਬੇ ਬੜਾ ਆਉਂਦੇ ਆ। ਬਾਕੀ ਇਹ ਕੀ ਫੇਰ ਨਮਕੀਨ ਲੈਣ ਭੇਜਤਾ ਉਧਰ, ਪੈਗ ਜਿਉਂ ਲੱਗਣ ਦੇ। ਚਲਿਏ ਵੀ ਅਸੀਂ ਤੇ ਭੈਣੀ ਕੱਲ ਦੇਖਦੇ ਆ ਰੇਸ਼ਮ ਅਨਮੋਲ। ਅੱਜ ਇੰਨਾ ਚਲੋ ਸਾਨੂੰ ਖਾਸ ਜਿਹਾ ਨਹੀਂ ਲੱਗਾ। ਇਹ ਸੁਣਨ ਵਾਲਾ ਹੀ ਸਾਰਾ ਪੁਰਾਣੇ ਬੰਦਿਆਂ ਦਾ ਕਨਸਰਟ, ਪੁਰਾਣੇ ਪੁਰਾਣੇ ਗਾਣੇ। ਕੱਲ ਦੇਖਦੇ ਆ ਅਨਮੋਲ, ਇਹ ਰੇਸ਼ਮ ਅਨਮੋਲ ਦਾ। ਬਾਕੀ ਇੱਕ ਰੌਣਕ ਹੈ ਹੀ ਅੱਜ ਵੀ, ਪਰ ਹੈ ਪੁਰਾਣੇ ਬੰਦਿਆਂ ਵਾਲੀ ਸਾਰਾ ਆਮ ਜਾਮ।